ਅੱਜ ਸੰਗਰਾਂਦ ਦੇ ਦਿਹਾੜੇ ਤੇ ਸਾਵਣ ਦਾ ਮਹੀਨਾ ਨਵਾਂ ਚੜ੍ਹਿਆ, ਉਹਦੇ ਕਰਕੇ ਗੁਰੂ ਘਰ ਦੇ ਵਿੱਚ ਸਵੇਰ ਤੋਂ ਹੀ ਸੰਗਤਾਂ ਨਤਮਸਤਕ ਹੋਣ ਆ ਰਹੀਆਂ।
ਬਾਬਾ ਦੀਪ ਸਿੰਘ ਦੇ ਸ਼ਰਧਾ ਨਾਲ ਜਿਹੜੇ ਵੀ ਸੰਗਤ ਇੱਥੇ ਆਉਂਦੀ ਹੈ, ਬਹੁਤ ਹੀ ਪਿਆਰ ਦੇ ਸਤਿਕਾਰ ਨਾਲ ਸੰਗਤ ਦੇ ਦਰਸ਼ਨ ਕਰਦੀ ਹੈ ਔਰ ਉਹਨਾਂ ਦੀਆਂ ਮਨੋਕਾਮਨਾ ਜਿਹੜੀਆਂ ਨਾ ਉਹ ਇੱਥੇ ਆ ਕੇ ਪੂਰੀਆਂ ਹੋ ਜਾਂਦੀਆਂ ਨੇ। ਚੌਵੀ ਘੰਟੇ ਇੱਥੇ ਗੁਰੂ ਗੁਰੂ ਸ਼ਬਦ ਵਿਚਾਰ ਹੁੰਦਾ, ਪਾਠ ਚੱਲਦਾ, ਦਿਨ ਰਾਤ ਚੱਲਦਾ। ਅੱਜ ਤੁਸੀਂ ਦੇਖ ਰਹੇ ਹੋ ਚੁਪਹਿਰੇ ਵਾਲੇ ਦਿਨ ਤੇ ਲੱਖਾਂ ਸੰਗਤ ਜਿਹੜੀ ਹੈ ਨਾ ਕਿਤੋਂ ਬਾਹਰੋਂ ਬਾਹਰੋਂ ਦੂਰੋਂ ਤੱਕ ਵੀ ਆ ਕੇ ਦਰਸ਼ਨ ਕਰਦੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੇਰਾ ਨਾਮ ਹੈ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana ਲਾਈਵ। Ludhiana ਦੇ ਸਾਰੇ ਦਰਸ਼ਕਾਂ ਨੂੰ ਸਾਵਣ ਦੇ ਸੰਗਰਾਂਦ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਸਾਡੇ ਨਾਲ ਗੱਲ ਕਰਨ ਲਈ ਮੌਜੂਦ ਨੇ ਇਸ ਟਾਈਮ ਬਲਬੀਰ ਸਿੰਘ ਜੀ, ਔਰ ਇਸ ਵੇਲੇ ਹੈਗੇ ਅਸੀਂ ਸਿੱਧਾ ਸਿੱਧਾ ਕਹਿ ਸਕਦੇ ਹੈਗੇ ਹਾਂ ਕਿ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਦੇ ਅਸਥਾਨ ਤੇ ਇੱਥੇ ਖੜ੍ਹੇ ਹਾਂ, ਜਿੱਥੇ ਗਿਆ ਸੰਗਰਾਂਦ ਦਾ ਮਹੀਨਾ, ਸਾਵਣ ਦਾ ਮਹੀਨਾ ਚੜ੍ਹਿਆ, ਜੋ ਕਿ ਸੰਗਤ ਬੜੀ ਧੂਮ-ਧਾਮ ਨਾਲ ਇੱਥੇ ਆ ਰਹੀ ਹੈ, ਬੜੇ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਬਾਬਾ ਦੀਪ ਸਿੰਘ ਦੇ ਸ਼ਰਧਾ ਨਾਲ ਜਿਹੜੇ ਵੀ ਸੰਗਤ ਇੱਥੇ ਆਉਂਦੀ ਹੈ, ਬਹੁਤ ਹੀ ਪਿਆਰ ਦੇ ਸਤਿਕਾਰ ਨਾਲ ਸੰਗਤ ਦੇ ਦਰਸ਼ਨ ਕਰਦੀ ਹੈ ਔਰ ਉਹਨਾਂ ਦੀਆਂ ਮਨੋਕਾਮਨਾ ਜਿਹੜੀਆਂ ਨਾ ਉਹ ਇੱਥੇ ਆ ਕੇ ਪੂਰੀਆਂ ਹੋ ਜਾਂਦੀਆਂ ਨੇ। ਇਹ 'ਚ ਕੋਈ ਦੋ ਸ਼ੱਕ ਦੀ ਰਾਏ ਨਹੀਂ ਹੈਗੀ। ਬਾਬਾ ਚੌਵੀ ਘੰਟੇ ਇੱਥੇ ਗੁਰੂ ਗੁਰੂ ਸ਼ਬਦ ਵਿਚਾਰ ਹੁੰਦਾ, ਪਾਠ ਚੱਲਦਾ, ਦਿਨ ਰਾਤ ਚੱਲਦਾ। ਅੱਜ ਤੁਸੀਂ ਦੇਖ ਰਹੇ ਹੋ ਚੁਪਹਿਰੇ ਵਾਲੇ ਦਿਨ ਤੇ ਲੱਖਾਂ ਸੰਗਤ ਜਿਹੜੀ ਹੈ ਨਾ ਕਿਤੋਂ ਬਾਹਰੋਂ ਬਾਹਰੋਂ ਦੂਰੋਂ ਤੱਕ ਵੀ ਆ ਕੇ ਦਰਸ਼ਨ ਕਰਦੀਆਂ ਨੇ। ਇੱਥੇ ਮਨੋਕਾਮਨਾ ਜਿਹੜਾ ਦਿਲ ਦੇ ਨਾਲ ਸ਼ਰਧਾ ਨਾਲ ਅਰਦਾਸ ਕਰੇਗਾ, ਉਹਦੀ ਸ਼ਰਧਾ ਹਮੇਸ਼ਾ ਹੀ ਪੂਰੀ ਹੋਏਗੀ। ਇੱਥੇ ਚੌਵੀ ਘੰਟੇ ਲੰਗਰ ਚੱਲਦਾ ਹੈ, ਦਿਨ ਰਾਤ ਲੰਗਰ ਚੱਲਦਾ ਹੈ, ਪਾਠ ਹੁੰਦਾ ਹੈ। ਸੰਗਤਾਂ ਨੇ ਆ ਕੇ ਬੜੇ ਪਿਆਰ ਸ਼ਰਧਾ ਨਾਲ ਕੀਰਤਨ ਕਰਦੀਆਂ ਨੇ, ਕੀਰਤਨ ਸੁਣਦੀਆਂ ਨੇ, ਪਾਠ ਹੁੰਦਾ ਹੈ। ਕਿਸੇ ਕਿਸਮ ਦੀ ਕਿਸੇ ਨੂੰ ਕੋਈ ਵੀ ਤਕਲੀਫ ਹੁੰਦੀ ਹੈ, ਬਾਬਾ ਜੀ ਦਰ 'ਤੇ ਆ ਕੇ ਇਹ ਸਾਰੇ ਉਹਨਾਂ ਸ਼ਰਧਾ ਦੇ ਸ਼ਰਧਾ ਨਾਲ ਅਰਦਾਸ ਕਰੋ, ਸਾਰੀ ਪੂਰੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਅੱਜ ਸੰਗਰਾਂਦ ਦੇ ਦਿਹਾੜੇ ਤੇ ਸਾਵਣ ਦਾ ਮਹੀਨਾ ਨਵਾਂ ਚੜ੍ਹਿਆ, ਉਹਦੇ ਕਰਕੇ ਗੁਰੂ ਘਰ ਦੇ ਵਿੱਚ ਸਵੇਰ ਤੋਂ ਹੀ ਸੰਗਤਾਂ ਨਤਮਸਤਕ ਹੋਣ ਆ ਰਹੀਆਂ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦੇ ਬਹਿਣ ਉੱਠਣ ਲਈ ਅਤੇ ਲੰਗਰ ਵਾਸਤੇ ਵਿਸ਼ੇਸ਼ ਪ੍ਰੋਗਰਾਮ ਕੀਤੇ ਗਏ ਨੇ। ਗੁਰਬਾਣੀ ਦਾ ਲੰਗਰ ਚੱਲ ਰਿਹਾ ਹੈ। ਕੀਰਤਨ ਸੁਣ ਕੇ ਸੰਗਤ ਆਪਣੇ ਆਪ ਨੂੰ ਗੁਰੂ ਭਾਗਾਂ ਲਈ ਸਮਝਦੀ ਹੈ। ਜਿਹੜੇ ਗੁਰੂ ਘਰ ਆਏ, ਅਸੀਂ ਉਹਨਾਂ ਦਾ ਆਸ ਕਰਦੇ ਹਾਂ ਕਿ ਗੁਰੂ ਮਹਾਰਾਜ ਉਹਨਾਂ ਨੂੰ ਸਦਬੁੱਧੀ ਦੇ ਅਤੇ ਚੰਗਾ ਜੀਵਨ, ਸਿਹਤਾਂ, ਕਾਮਯਾਬੀ ਬਖਸ਼ੇ।
ਵਾਹਿਗੁਰੂ ਜੀ ਕਾ ਖਾਲਸਾ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕੀ ਫਤਿਹ। ਸੰਗਰਾਂਦ ਦੇ ਦਿਹਾੜੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੈ। ਅੱਜ ਸਵੇਰ ਤੋਂ ਹੀ ਗੁਰੂ ਘਰ ਵਿਖੇ ਸੰਗਤਾਂ ਦਾ ਨਿਰੰਤਰ ਆਣਾ ਜਾਣਾ ਚੱਲ ਰਿਹਾ। ਸੰਗਤਾਂ ਗੁਰੂ ਦਾ ਲਾਹਾ ਲੈ ਰਹੀਆਂ ਜਸ। ਅਸੀਂ ਵੀ ਕੋਸ਼ਿਸ਼ ਕਰ ਰਹੀ ਹੈ ਪ੍ਰਬੰਧਕ ਕਮੇਟੀ ਆਪਣੇ ਵੱਲੋਂ ਪੂਰੀ ਕਿ ਸੰਗਤਾਂ ਲਈ ਹਰ ਤਰ੍ਹਾਂ ਦੇ ਸਹੂਲਤ ਦੇ ਇੰਤਜ਼ਾਮ ਕੀਤੇ ਜਾਣ, ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਕਿਸੇ ਸੰਗਤ ਨੂੰ ਆਵੇ।
ਜਾਂਦੇ ਤੇ ਕੀ ਕਹਿਣਾ ਚਾਹੋਗੇ Ludhiana ਵਾਸੀ?
Ludhiana ਵਾਸੀਆਂ ਨੂੰ ਕਹਿਣਾ ਚਾਹ ਰਿਹਾ ਵੀ ਨਸ਼ਿਆਂ ਤੋਂ ਦੂਰ ਹਟੋ, ਗੁਰਬਾਣੀ ਅਤੇ ਗੁਰੂ ਦੇ ਲੜ ਲੱਗੋ, ਖੇਡਾਂ ਖੇਡੋ ਅਤੇ ਆਪਣੇ ਸਰੀਰ ਨੂੰ ਤੰਦਰੁਸਤ ਰੱਖੋ, ਕਾਮਯਾਬੀਆਂ ਮਾਣੋ। ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਅੱਜ ਸਮੂਹ ਪੰਜਾਬੀਆਂ ਨੂੰ, ਸਮੂਹ ਦੇਸ਼ ਵਾਸੀਆਂ ਨੂੰ ਅੱਜ ਇਸ ਸਾਵਣ ਦੀ ਪਵਿੱਤਰ ਸੰਗਰਾਂਦ ਤੇ ਲੱਖ ਲੱਖ ਮੁਬਾਰਕਾਂ, ਔਰ ਆਸ ਕਰਦੇ ਹਾਂ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਵਿੱਚ ਵੀ ਜਿੱਦਾਂ ਦਾ ਮਾਹੌਲ ਚੱਲ ਰਿਹਾ ਹੈ ਵੀ ਆਪਸ 'ਚ ਭਾਈਚਾਰਕ ਸਾਂਝ ਬਣੀ ਰਹੇ, ਪਿਆਰ ਬਣਿਆ ਰਹੇ, ਕਿਉਂਕਿ ਪੰਜਾਬ ਭਾਈਚਾਰਕ ਸਾਂਝ ਕਰਕੇ ਪਛਾਣਿਆ ਜਾਂਦਾ ਹੈ। ਔਰ ਸਭ ਤੋਂ ਵੱਡੀ ਗੱਲ ਜੋ ਅੱਜ ਕੱਲ੍ਹ ਹਾਲਾਤ ਦੇਖ ਰਹੇ ਹਾਂ, ਹੇ ਸੱਚੇ ਪਾਤਸ਼ਾਹ ਸਭ ਨੂੰ ਦੇਹ ਅਰੋਗਤਾ ਬਖਸ਼ੀ। ਸਰੀਰ ਤੰਦਰੁਸਤ ਹੈ ਤੇ ਸਭ ਕੁਝ ਚੰਗਾ ਲੱਗਦਾ ਹੈ, ਨਹੀਂ ਤਾਂ ਲੱਖਾਂ ਕਰੋੜਾਂ ਰੁਪਏ ਕੋਲ ਪਏ ਵੀ ਬੇਕਾਰ ਨੇ। ਇਸ ਲਈ ਪਰਮਾਤਮਾ ਦੇ ਚਰਨਾਂ 'ਚ ਅਰਦਾਸ, ਸਭ 'ਚ ਪਿਆਰ ਬਣਿਆ ਰਹੇ, ਸਭ ਨੂੰ ਤੰਦਰੁਸਤੀਆਂ ਬਖਸ਼- ਬਖਸ਼ਣਾ ਪਰਮਾਤਮਾ, ਔਰ ਸਭ ਦੇ ਘਰਾਂ 'ਚ ਹੀ ਖੁਸ਼ੀਆਂ ਰਹਿਣ, ਸਭ ਨੂੰ ਦੁੱਖ ਤੋਂ ਵਾਂਝਾ ਰੱਖਣਾ।
ਕੈਮਰਾ ਪਰਸਨ ਧਰਮੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।